10 ਦਿਨਾਂ ਤੋਂ ਨਹੀਂ ਮਿਲ ਰਿਹਾ ਇਨਸਾਫ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸਰਵਨ ਸਿੰਘ ਪੁੱਤਰ ਕੁੰਨਨ ਸਿੰਘ ਵਾਸੀ ਪਸਨਾਵਾਲ ਨੇ ਦੱਸਿਆ ਕਿ ਮੇਰੀ ਜ਼ਮੀਨ ਸਾਡੇ ਪਿੰਡ ਦੇ ਸਤਵਿੰਦਰ ਸਿੰਘ ਪੁੱਤਰ ਮੱਖਣ ਸਿੰਘ, ਰਣਜੀਤ ਸਿੰਘ ਪੁੱਤਰ ਸਤਵਿੰਦਰ ਸਿੰਘ ਨੇ ਕੁਝ ਅਣਪਛਾਤੇ ਵਿਅਕਤੀਆਂ ਨਾਲ ਮਿਲ ਕੇ ਧੱਕੇ ਨਾਲ ਸਾਡੀ ਜ਼ਮੀਨ ਵਾਹ ਲਈ, ਜਦ ਕਿ ਜ਼ਮੀਨ ਦਾ ਕਬਜ਼ਾ ਸਾਡੇ ਕੋਲ ਹੈ ਅਤੇ ਮਾਨਯੋਗ ਅਦਾਲਤ ਦੇ ਵਿੱਚ ਕੇਸ ਵੀ ਚੱਲ ਰਿਹਾ ਹੈ। ਇਹਨਾਂ ਨੇ ਕਾਨੂੰਨ ਦੀ ਉਲੰਘਣਾ ਕਰਦੇ ਹੋਏ ਸਾਡੇ ਨਾਲ ਧੱਕਾ ਕੀਤਾ ਹੈ। ਜਦ ਮੇਰੀ ਪਤਨੀ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਮੇਰੀ ਪਤਨੀ ਦੇ ਉੱਪਰ ਹਮਲਾ ਕਰ ਦਿੱਤਾ ਅਤੇ ਮੇਰੀ ਪਤਨੀ ਨੂੰ ਜ਼ਖਮੀ ਕਰ ਦਿੱਤਾ, ਜਿਸ ਨੂੰ ਇਲਾਜ ਦੇ ਲਈ ਧਾਰੀਵਾਲ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ। ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਵਾਈ ਅਤੇ ਮੈਡੀਕਲ ਕਰਵਾਉਣ ਤੇ ਪੁਲਿਸ ਨੇ ਤਕਰੀਬਨ 10 ਦਿਨਾਂ ਤੋਂ ਜ਼ਿਆਦਾ ਸਮਾਂ ਹੋਣ ਦੇ ਬਾਅਦ ਵੀ ਕੋਈ ਕਾਰਵਾਈ ਨਹੀਂ ਕੀਤੀ। ਸਰਵਨ ਸਿੰਘ ਨੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹੋਏ ਇਨਸਾਫ ਦੀ ਮੰਗ ਕੀਤੀ ਅਤੇ ਰਣਜੀਤ ਸਿੰਘ, ਸਤਵਿੰਦਰ ਸਿੰਘ ਅਤੇ ਜੋ ਅਣਪਛਾਤੇ ਵਿਅਕਤੀ ਸਨ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ। ਜਦ ਝਗੜੇ ਸੰਬੰਧੀ ਸਤਵਿੰਦਰ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਉਸਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰਦੇ ਹੋਏ ਦੱਸਿਆ ਕਿ ਕੋਈ ਵੀ ਝਗੜਾ ਨਹੀਂ ਹੋਇਆ, ਸਾਡੇ ਉੱਪਰ ਝੂਠਾ ਇਲਜ਼ਾਮ ਲਗਾ ਰਹੇ ਹਨ। ਜਦ ਇਸ ਸੰਬੰਧੀ ਜਾਂਚ ਅਧਿਕਾਰੀ ਏਐਸਆਈ ਜਗਦੀਸ਼ ਸਿੰਘ ਸੈਣੀ ਨਾਲ ਸੰਪਰਕ ਕੀਤਾ ਤਾਂ ਉਹਨਾਂ ਆਖਿਆ ਕਿ ਸਰਵਨ ਸਿੰਘ ਪੁੱਤਰ ਕੁੰਨਨ ਸਿੰਘ ਵਾਸੀ ਪਸਨਾਵਾਲ ਨੇ ਇਸ ਝਗੜੇ ਸੰਬੰਧੀ ਆਖਿਆ ਸੀ ਕਿ ਸਾਡੇ ਪਿੰਡ ਦੇ ਸਾਬਕਾ ਸਰਪੰਚ ਗੁਰਨਾਮ ਸਿੰਘ ਰਾਜੀਨਾਮਾ ਕਰਵਾ ਰਹੇ ਹਨ, ਜੇਕਰ ਰਾਜੀਨਾਮਾ ਨਹੀਂ ਹੁੰਦਾ ਤਾਂ ਕਾਰਵਾਈ ਕਰਵਾਉਣ ਦੇ ਲਈ ਬਿਆਨ ਦਰਜ ਕਰਵਾ ਦੇਵਾਂਗੇ।
ਹਾਂਜੀ ਬਾਈ, ਕੀ ਨਾਮ ਹੈ ਆਪਣਾ?
ਸਰ, ਸਰਵਣ ਸਿੰਘ ਨਾਮ ਹੈ ਮੇਰਾ।
ਪਿੰਡ ਕਿਹੜਾ ਜੀ?
ਪਸਨਾਲ ਜੀ।
ਸੱਟਾਂ ਲੱਗੀ ਦੀਆਂ ਵਾ, ਵੀ ਪੈਲੀ ਦਾ ਝਗੜਾ ਕਹਿ ਰਹੇ ਨੇ ਜ਼ਮੀਨ ਤੇ, ਕੀ ਮਸਲਾ ਸਾਰਾ?
ਇਹ ਸਰ ਜੀ, ਸਤਵਿੰਦਰ ਸਿੰਘ ਪੁੱਤਰ ਮੱਖਣ ਸਿੰਘ ਜੇ, ਉਹਨਾਂ ਨੇ ਸਾਡੀ ਜ਼ਮੀਨ ਹਿੱਸੇ ਠੇਕੇ ਤੇ ਬੀਜਦੇ ਸੀ। ਅਸੀਂ ਉਹਨਾਂ ਕੋਲ ਛੁਡਾ ਕੇ ਦੂਜੀ ਪਾਰਟੀ ਨੂੰ ਦਿੱਤੀ ਹੈ, ਇੱਕ ਸਾਲ ਹੋ ਗਿਆ ਜੇ। ਤੇ ਇਹ ਸਾਡੇ ਕੋਲ ਕਹਿੰਦੇ ਆ ਕਿ ਜ਼ਮੀਨ ਸਾਡੀ ਬਣਦੀ, ਅਸੀਂ ਤੁਹਾਡੇ ਕੋਲ ਕੁਝ ਪੈਸੇ ਲੈਣੇ ਆ। ਤੇ ਅਸੀਂ ਇਹਨਾਂ ਦਾ ਸਰ ਕੋਈ ਪੈਸਾ ਨਹੀਂ ਗਾ ਦੇਣਾ ਹੈਗਾ। ਤੇ ਇਹਨਾਂ ਨੇ ਧਮਕੀਆਂ ਦਿੰਦੇ ਸੀ ਤੇ ਇੱਕ ਸਾਲ ਆਪਾਂ ਇਹਨਾਂ ਤੇ, 8 ਮਹੀਨੇ ਹੋਏ ਲਗਭਗ ਆਪਾਂ ਇਹਨਾਂ ਦੇ ਕੇਸ ਕੀਤਾ। ਕੇਸ ਚੱਲਦੇ ਦੇ ਦੌਰਾਨ ਇਹਨਾਂ ਨੇ ਸਾਡੀ ਜ਼ਮੀਨ ਤੇ ਕਬਜ਼ਾ ਕੀਤਾ ਤੇ ਅਸੀਂ ਘਰ ਹੈ ਨਹੀਂ ਤੇ ਸਾਡੇ ਘਰ ਦੇ ਗੁਰਮੀਤ ਕੌਰ ਨੂੰ ਪਤਾ ਲੱਗਾ, ਇਹ ਗਏ ਉੱਥੇ ਤੇ ਇਹਨਾਂ ਨੇ ਉਹਨਾਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਵੀ ਅਦਾਲਤੀ ਜੋ ਕਾਰਵਾਈ ਹੋਊਗੀ ਉਹਦੇ ਮੁਤਾਬਕ ਤੁਸੀਂ ਜ਼ਮੀਨ ਲੈ ਲਿਓ ਜਿਹਨੂੰ ਦੇਗੀ। ਤੇ ਉਹ ਇਹਨੂੰ ਕਹਿੰਦੇ ਤੈਨੂੰ ਹੁਣੇ ਦਿੰਦੇ ਆ, ਤੇ ਇਹਨਾਂ ਨੇ ਦਾਤ ਕੱਢ ਕੇ ਰਣਜੀਤ ਸਿੰਘ ਨੇ ਸਰ ਤੇ ਇਹਦੇ ਮਾਰਨ ਲੱਗੇ ਸਿਰ 'ਚ, ਇਹਨੇ ਬਾਂਹ ਦੇ ਨਾਲ ਡੱਕਿਆ ਜੇ ਸਰ। ਤੇ ਇਹਦੇ ਦਿਮਾਗੀ ਤੌਰ ਤੇ ਹੁਣ ਥੋੜ੍ਹੀ ਜਿਹੀ ਪਰੇਸ਼ਾਨੀ ਜਿਹੀ ਰਹਿੰਦੀ ਜੇ। ਤੇ ਆਪਾਂ ਧਾਰੀਵਾਲ 17/5 ਨੂੰ ਐਚਓ ਸਾਹਿਬ ਨੂੰ ਕੰਪਲੇਂਟ ਦਿੱਤੀ ਆ। ਅਜੇ ਤੱਕ ਉਹਨਾਂ ਨੇ ਨਾ ਤੇ ਮੈਡੀਕਲ ਦੇ ਮੁਤਾਬਕ ਬਿਆਨ ਲਏ ਆ, ਨਾ ਜ਼ਮੀਨ ਦੇ ਝਗੜੇ ਹੋਣ ਨਜਾਇਜ਼ 'ਚ। ਤੇ ਉਸ ਤੋਂ ਬਾਅਦ ਆ ਸਰ, ਅੱਜ ਦੀ ਰਾਤ ਵਿੱਚ ਸਰਤਾਜ ਸਿੰਘ ਪੁੱਤਰ ਜਰਨੈਲ ਸਿੰਘ, ਹੀਰਾ ਸਿੰਘ ਪੁੱਤਰ ਬਲਕਾਰ ਸਿੰਘ ਤੇ ਸਤਿੰਦਰ ਸਿੰਘ ਪੁੱਤਰ ਮੱਖਣ ਸਿੰਘ ਤੇ ਰਣਜੀਤ ਸਿੰਘ ਪੁੱਤਰ ਸਤਿੰਦਰ ਸਿੰਘ, ਨਾਲ ਅਣਪਛਾਤੇ ਬੰਦੇ ਹੋਰ ਵੀ ਤਿੱਖੇ ਤੇਜ਼ ਹਥਿਆਰ ਲੈ ਕੇ ਫਿਰ ਜ਼ਮੀਨ 'ਚ ਗਏ। ਸਾਨੂੰ ਪਤਾ ਲੱਗਾ, ਅਸੀਂ ਡਰਦੇ ਪਛਾਂਹ ਮੁੜ ਆਏ ਹਾਂ ਤੇ ਸਾਡੇ ਮਗਰ ਭੱਜੇ ਆ ਤੇ ਤੁਹਾਨੂੰ ਅਸੀਂ ਮਤਲਬ ਵੀ ਜਾਨੋਂ ਮਾਰ ਦੇਣਾ, ਅੱਗੇ ਵੀ ਤੁਸੀਂ ਦਰਖਾਸਤਾਂ ਦਿੱਤੀਆਂ, ਕੀ ਕਰ ਲਿਆ ਜੀ, ਤੇ ਸਾਨੂੰ 2,35,000 ਰੁਪਇਆ ਦਿਓ। ਅਸੀਂ ਸਰ ਉਹਨਾਂ ਦਾ 1 ਰੁਪਈਆ ਨਹੀਂ ਦੇਣਾ, ਨਾ ਹੀ ਉਹਨਾਂ ਕੋਲੋਂ ਮਤਲਬ ਕੋਈ ਲਿਖਤੀ ਪ੍ਰੂਫ ਆ, ਨਾ ਸਾਡੇ ਅਕਾਊਂਟ 'ਚ ਪਾਏ ਆ, ਨਾ ਉਹਨਾਂ ਕੋਲ ਬਿਆਨਾ ਵਾ। ਉਹ ਵੈਸੇ ਸਾਡੇ ਤੇ ਮਾੜੀ ਹਾਲਤ ਕਰਕੇ ਦਬਾਅ ਪਾ ਰਹੇ ਆ ਸਰ।
ਇਹਨਾਂ ਦੇ ਸੱਟ ਵੀ ਲੱਗੀ, ਦਾਤਰ ਕਿੱਥੋਂ ਵੱਜਿਆ ਇਹਨਾਂ ਦੇ?
ਇਹਦੇ ਦਾਤਰ ਸਰ ਸਿਰ 'ਚ ਮਾਰਨ ਲੱਗੇ ਤੇ ਇਹਨਾਂ ਡੱਕਿਆ ਤੇ ਇਹਨਾਂ ਦੀ ਬਾਂਹ ਤੇ ਵੱਜਾ ਜੀ ਸਰ।
ਹਾਂ ਸਰ, ਮੈਡੀਕਲ ਕਰਾਇਆ?
ਹਾਂ, ਮੈਡੀਕਲ ਸਰ ਕਰਾਇਆ ਜੀ।
ਪੁਲਿਸ ਨੇ ਕੀ ਕਰ ਪੁਲਿਸ ਨੇ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ। ਆਪਾਂ ਦਰਖਾਸਤ ਵੀ ਦਿੱਤੀ ਹੈ 17/5 ਦੀ, ਉਹਨਾਂ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਨਾ ਹੀ ਉਹ ਮੈਡੀਕਲ ਦੇ ਮੁਤਾਬਕ ਬਿਆਨ ਲੈਣ ਗਏ ਆ।
ਤੇ ਪੈਲੀ ਧੱਕੇ ਨਾਲ ਤੁਹਾਡੀ ਜਿਹੜੀ ਉਹਨਾਂ ਨੇ?
ਪੈਲੀ ਧੱਕੇ ਨਾਲ ਹੀ ਸਰ ਉਹਨਾਂ ਨੇ ਉਦਣ ਵਾਹੀ ਆ ਤੇ ਉਦਣ ਜਦੋਂ ਸੱਟ ਲੱਗ ਗਈ ਤੇ ਡੱਕ ਕੇ ਚਲ ਗਏ ਆ। ਤੇ ਅੱਜ ਰਾਤ ਵਿੱਚ ਫੇਰ ਕੁਝ ਦਿਨਾਂ ਬਾਅਦ, 10-12 ਦਿਨਾਂ ਬਾਅਦ ਫੇਰ ਉਹ ਨਾਲ ਸਰਤਾਜ ਸਿੰਘ ਪੁੱਤਰ ਜਰਨੈਲ ਸਿੰਘ, ਹੀਰਾ ਸਿੰਘ ਪੁੱਤਰ ਬਲਕਾਰ ਸਿੰਘ ਤੇ ਸਤਿੰਦਰ ਸਿੰਘ ਪੁੱਤਰ ਮੱਖਣ ਸਿੰਘ ਤੇ ਰਣਜੀਤ ਸਿੰਘ ਪੁੱਤਰ ਸਤਿੰਦਰ ਸਿੰਘ ਤੇ ਇਹਨਾਂ ਦੇ ਕੋਲ ਸਹੁਰੇ ਪਰਿਵਾਰ ਦੇ ਸਤਿੰਦਰ ਸਿੰਘ ਦੇ ਬੰਦੇ ਨੇ, ਦੋ ਗੱਡੀਆਂ ਨੇ, ਮਤਲਬ ਵੀ ਤਿੱਖੇ ਤੇਜ਼ ਹਥਿਆਰ, ਹਾਕੀਆਂ, ਦਾਤਰ ਇਹਨਾਂ ਨੇ ਲੈ ਕੇ ਤੇ ਉਹ ਜ਼ਮੀਨ 'ਚ ਗਏ। ਸਾਨੂੰ ਪਤਾ ਲੱਗਾ, ਆਪਾਂ ਪਿੱਛੇ ਭੱਜ ਆਏ ਆ, ਇਹ ਸਾਡੇ ਮਗਰ ਭੱਜੇ ਨੇ, ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਨੇ।
ਕੀ ਮੰਗ ਕੀ ਕਰਦੇ?
ਤੇ ਮੰਗ ਸਰ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ, ਕੋਰਟ ਦਾ ਫੈਸਲਾ ਜੇ ਕੋਰਟ ਇਹਨਾਂ ਨੂੰ ਜ਼ਮੀਨ ਦੇਗੀ, ਕੋਈ ਗੱਲ ਨਹੀਂ, ਆਪਾਂ ਛੱਡਾਂਗੇ।
ਕਿੰਨੀ ਜ਼ਮੀਨ ਕਿੰਨੀ ਸਾਰੀ?
ਜ਼ਮੀਨ ਸਾਰਾ ਹੈਗੀ ਜੀ 3 ਕਨਾਲਾਂ 10 ਮਰਲੇ।
3 ਕਨਾਲਾਂ 10 ਮਰਲੇ?
ਹਾਂ, 3 ਕਨਾਲਾਂ 10 ਮਰਲੇ ਸਰ।
ਤੇ ਉਹ ਕੋਰਟ 'ਚ ਕੇਸ ਲੱਗਾ ਦਾ?
ਉਹ ਕੋਰਟ 'ਚ ਕੇਸ ਲੱਗਾ ਜੀ।
ਕੇਸ ਲੱਗਣ ਦੇ ਬਾਵਜੂਦ ਵੀ ਮਤਲਬ ਉਹਨਾਂ ਜ਼ਮੀਨ ਧੱਕੇ ਨਾਲ ਤੁਹਾਡੇ ਕੋਲ ਜਿਹੜੀ ਆ ਵਾਲੀ, ਕਬਜ਼ਾ ਤੁਹਾਡਾ ਹੀ ਪਹਿਲਾਂ?
ਕਬਜ਼ਾ ਸਾਡਾ ਹੀ ਹੈ ਸਰ, ਤੇ ਪਰ ਇਹਨਾਂ ਧੱਕੇ ਨਾਲ ਗੁੰਡਾਗਰਦੀ ਹੁੱਲੜਬਾਜ਼ੀ ਕਰਕੇ ਤੇ ਇਹਨਾਂ ਜ਼ਮੀਨ ਬਣਾਈ ਹੈ।
ਤੇ ਪਾਪਾ ਕੀ ਨਾਂ ਜੀ ਆਪਣਾ?
ਸਤਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਪਸਨਾਵਾਲ।
ਇਹ ਸਰਵਨ ਸਿੰਘ ਨਾਲ ਝਗੜਾ ਹੋਇਆ, ਕੀ ਕੀ ਕਾਹਦਾ ਝਗੜਾ ਹੋਏਗਾ?
ਸਾਡਾ ਜੀ ਕੋਈ ਝਗੜਾ ਨਹੀਂ ਹੋਇਆ।
ਹਾਂਜੀ, ਉਹਨਾਂ ਨੇ ਦੋਸ਼ ਲਾਇਆ ਕਿ ਪੈਲੀ ਤੁਸੀਂ ਉਹਨਾਂ ਦੀ ਜਿਹੜੀ ਉਹ ਧੱਕੇ ਨਾਲ ਵਾਹਲੀ।
ਅਸੀਂ ਕੋਈ ਧੱਕੇ ਨਾਲ ਨਹੀਂ, ਸਾਡਾ 10-12 ਸਾਲ ਤੋਂ ਵਾਹਿਗੁਰੂ ਕਬਜ਼ਾ ਹੈ ਜੀ।
ਅੱਛਾ।
ਹਾਂਜੀ।
ਹਾਂਜੀ, ਉਹਨਾਂ ਨੇ ਦੱਸਿਆ ਵੀ ਕਬਜ਼ਾ ਉਹਨਾਂ ਦਾ ਵਾ ਤੇ ਤੁਸੀਂ ਮਤਲਬ ਕਿ ਧੱਕੇ ਨਾਲ ਕਬਜ਼ਾ ਕਰ ਲਿਆ ਪੈਲੀ।
ਇਹ ਬਾਬਾ ਜੀ ਵਾਹਿਗੁਰੂ, ਇਹ ਸਭ ਕੁਝ ਝੂਠ ਕਰਕੇ ਤੇ ਸਾਨੂੰ ਗੁੰਮਰਾਹ ਕਰਨ ਡਏ ਆ। ਸਾਡੇ ਤੇ ਝੂਠੇ ਇਲਜ਼ਾਮ ਲਾ ਲਾ ਕੇ ਸਾਨੂੰ ਪਰੇਸ਼ਾਨ ਕਰਨ ਡਏ ਆ। ਇਹਨਾਂ ਤੇ ਸਗੋਂ ਐਕਸ਼ਨ ਲਿਆ ਜਾਵੇ।
ਉਹਨਾਂ ਇਹ ਜਨਾਨੀ, ਉਹਨਾਂ ਦੇ ਸੱਟਾਂ ਵੀ ਲੱਗੀਆਂ, ਕਹਿੰਦੇ ਦਾਤਰਾਂ ਨਾਲ ਹਮਲਾ ਕੀਤਾ ਜੀ।
ਇਹ ਸਭ ਕੁਝ ਬਿਲਕੁਲ ਝੂਠ ਵਾ। ਸਾਡੀ ਕੋਈ ਲੜਾਈ ਨਹੀਂ ਹੋਈ ਕਿਸੇ ਦੀ, ਨਾ ਸਾਨੂੰ ਪਤਾ ਹੀ ਆ ਕਿਸੇ ਗੱਲ ਦਾ।